ਤੁਸੀਂ ਸਰ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ, ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ
ਤਾਂ ਮੈਡਮ
ਐਸਾ ਕੁਛ ਨਹੀਂ ਹੈ।
ਆਣਾ ਸੀ ਬਾਈ ਤਾਂ ਪਿਆ
ਉਹ ਤਾਂ ਇਹ ਦੱਸ ਸਕਦੇ ਆ।
ਚਲੋ ਏਦਾਂ।
ਹੈ ਤੇ ਤਾਂ ਪੈ ਗਿਆ। ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਮੈਂ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ।
ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ ਸ਼ਾਇਦ।
ਤੁਹਾਡੀ ਮੇਰੀ ਹੈ,
ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ।
ਮੇਰੀ ਜ਼ਿੰਮੇਵਾਰੀ, ਠੀਕ ਹੈ।
ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, ਆ ਬਹੁਤ ਪਰੇਸ਼ਾਨ ਹੋ ਕੇ ਖੜੀ ਹੈ।
ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ, ਨਹੀਂ
ਇੱਕ
ਸੜਕ ਤੋਂ।
ਕਹਤਾ ਅਸੀਂ ਖੁਸ਼ ਹੈ।
ਇੱਕ ਮਿੰਟ।
ਹਾਂ ਯਾਰ, ਚੱਲਣ ਦੇ।
ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ ਉਹਦੇ 'ਚ ਮੈਕਸੀਮਮ kharar ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਜਾਈਏ। ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ। ਅਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ ਉਹ ਖਤਮ ਹੋ ਜੇ। ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ ਅਤੇ ਮੇਕ ਸ਼ੋਰ ਕਰਿਓ ਸਭ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਉਹ ਇਹ ਨਾ ਹੋਵੇ MC ਸਾਹਿਬ ਕਿ ਫਿਰ 6 ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਉਹਨਾਂ ਖਰਚਾ ਫੇਰ ਹੋ ਰਿਹਾ। ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀਆਂ ਨੇ, ਸੋਲਿਡ ਸੜਕਾਂ ਬਣਾਉਣੀਆਂ। ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ ਆ। ਚਲੋ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਵਿਆਹਾਂ ਤੋਂ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਹੁੰਦੇ ਨੇ। ਬੜਾ ਜ਼ੋਰ ਲਾ ਕੇ ਪ੍ਰਧਾਨ ਬਣਾਇਆ, ਲੋਕਾਂ ਦੇ ਵਿੱਚ ਮੌਜੂਦ ਰਹਿਣਾ, ਵਿਆਹ ਆਪਾਂ ਅੱਗੇ ਪਿੱਛੇ ਅਟੈਂਡ ਕਰ ਸਕਦੇ ਹਾਂ।
ਮੈਡਮ, ਲਗਭਗ 4.5 ਸਾਲ ਦਾ ਸਮਾਂ ਹੋ ਚੁੱਕਿਆ ਐਮਸੀ ਬਣਿਆ, ਤੇ ਉਹ 4 ਸਾਲ ਦੇ ਵਿੱਚ ਕੋਈ ਯਾਦ ਨਹੀਂ ਆਈ ਉਦੋਂ।
ਹਾਂਜੀ, ਹੋ ਗਿਆ। ਸਰ, ਅਸੀਂ ਪਾਸ, ਤੁਸੀਂ ਜਾ ਕੇ ਨਾ ਆਪਣਾ ਤੁਸੀਂ ਥੋੜਾ ਹੋਮਵਰਕ ਕਰੋ, ਚੈੱਕ ਕਰੋ, ਤੁਸੀਂ ਚੈੱਕ ਕਰੋ ਕਿ ਉਹ ਮੈਂ ਕਦੋਂ ਕਿਹੜੀ ਮੀਟਿੰਗ ਵਿੱਚ ਆ ਸਟਰੋਮ ਪਾਈਪ ਕਿਹੜੀ ਤਰੀਕ ਨੂੰ ਕਦੋਂ ਪਾਸ ਹੋਇਆ ਸੀ।
ਤੁਸੀਂ ਵੇਖ ਰਹੇ ਹੋ 5 dariya news ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਇੱਕ ਵਾਰ ਫਿਰ ਤੋਂ ਨਿੱਜਰ ਰੋਡ ਪਹੁੰਚੇ ਹੋਏ ਹਾਂ, ਜਿੱਥੇ ਕਿ ਅੱਜ MLA Anmol Gagan Maan ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਅੱਜ ਜਿਹੜਾ ਕਿ ਸੜਕ ਦਾ ਉਦਘਾਟਨ ਕੀਤਾ ਜਾਏਗਾ। ਅੱਜ ਤੋਂ ਜਿਹੜੀ ਸੜਕ ਹੈ ਨਿੱਜਰ ਰੋਡ ਵਾਲੀ ਸਟਾਰਟ ਕੀਤੀ ਜਾਏਗੀ, ਅੱਜ ਇਹ ਬਣ ਜਾਵੇਗੀ। ਸੋ Anmol Gagan Maan ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ।
ਮੌਨਸੂਨ ਬੰਦ ਹੋ ਗਏ ਨੇ। ਜਿਸ ਤਰੀਕੇ 2 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਕਮੇਟੀ ਜਿਹੜੀ kharar ਵਿੱਚ ਬਣਾਈ ਗਈ ਸੀ, ਉਦੋਂ ਵੀ ਮੌਨਸੂਨ ਪੈ ਰਹੇ ਸੀ, ਬਾਰਿਸ਼ਾਂ ਸੀਗੀਆਂ। ਬਾਰਿਸ਼ਾਂ ਦੇ ਬੰਦ ਹੋਣ ਤੋਂ ਬਾਅਦ ਹੀ ਜਿਹੜੇ ਆਪਾਂ ਕੰਮ ਸੀ ਉਹ ਲੋਕਾਂ ਦੇ ਕਰਵਾ ਸਕਦੇ ਸੀ। ਲੋਕਾਂ ਨੂੰ ਉਮੀਦ ਸੀ, ਵੇਟ ਸੀ ਅਤੇ ਲਗਭਗ ਹੁਣ ਮੀਂਹ ਬੰਦ ਹੋ ਗਿਆ। ਆਹ ਜਿਹੜੀ ਰੋਡ ਸੀ ਜਿਹੜੀ ਛੱਜੂ ਮਾਜਰਾ ਤੱਕ ਜਾਂਦੀ ਹੈ, Nijjer Road ਹੈ, ਇਹਦਾ ਬਹੁਤ ਬੁਰਾ ਹਾਲ ਸੀ। ਪਿਛਲੇ 6-7 ਸਾਲ ਹੋ ਗਏ ਮੇਰੇ ਖਿਆਲ 'ਚ ਇਹਨੂੰ ਬਣੇ ਨੂੰ 7 ਸਾਲ ਤੋਂ ਉੱਪਰ ਹੋ ਗਿਆ ਹੋਣਾ। ਇਹ ਸੜਕ ਦਾ 2 ਕਰੋੜ ਦਾ ਜਿਹੜਾ ਇਹਦੇ ਟੈਂਡਰ ਨੇ ਉਹ ਪਾਸ ਹੋ ਗਏ ਨੇ। ਅੱਜ ਕੰਮ ਇਹਦਾ ਸ਼ੁਰੂ ਹੋ ਰਿਹਾ ਹੈ, ਸਮਾਨ ਰੱਖ ਦਿੱਤਾ ਗਿਆ ਹੈ ਤੇ 2 ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਸੜਕ ਹੈ ਲੋਕਾਂ ਨੂੰ ਤਿਆਰ ਪੂਰੀ ਹੋ ਕੇ ਲੋਕ ਇਹਦੇ ਤੇ ਆਰਾਮ ਦੇ ਨਾਲ, ਕਿਉਂਕਿ kharar ਵਿੱਚ ਸੜਕਾਂ ਦਾ ਬੜਾ ਵੱਡਾ ਮਸਲਾ ਹੈ। ਮੈਂ ਸਮੁੱਚੇ MC ਸਾਹਿਬਾਨਾਂ ਨੂੰ, ਅਫਸਰਾਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਨਾ ਵੇਟ ਕਰੋ ਕਿ ਉਹ ਫਲਾਣੀ ਮਾਤਾ ਜੀ ਆ ਕੇ ਸਾਨੂੰ ਕਹੂਗੀ ਵੀ ਭਾਈ ਸਾਡੇ ਵਾਰਡ ਦੀ ਸੜਕ ਬਣਾ ਦਿਓ, ਜਾਂ MC ਨੇ ਹੀ ਆ ਕੇ ਤੁਹਾਨੂੰ ਸਾਰੀਆਂ ਗੱਲਾਂ ਕਹਿਣੀਆਂ ਨੇ। ਅਫਸਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਰਵੇ ਕਰਕੇ kharar ਦੀ 100% ਜਿਹੜੀਆਂ ਰੋਡਸ ਨੇ ਉਹਨੂੰ ਕੰਪਲੀਟ ਕਰਨ ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ ਉਹਦੇ 'ਚ ਮੈਕਸੀਮਮ kharar ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਜਾਈਏ। ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ ਉਹ ਖਤਮ ਹੋ ਜੇ। ਪੂਰੀ ਦੀਆਂ ਪੂਰੀਆਂ kharar ਦੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ। ਤੇ ਨੰਬਰ 2 ਤੇ ਸੀਵਰੇਜ ਜਿਹੜਾ ਪੈ ਰਿਹਾ ਉਹ ਨਵਾਂ ਸੀਵਰੇਜ ਪੈ ਰਿਹਾ, ਨਵੇਂ ਟਰੀਟਮੈਂਟ ਪਲਾਂਟ ਬਣ ਰਹੇ ਨੇ, ਤਾਂ ਕਰਕੇ ਉਹ ਸੜਕਾਂ ਪੱਟੀਆਂ ਹੋਈਆਂ ਸੀ, ਇਹ ਪੱਟੀਆਂ ਹੀ ਜਾਣੀਆਂ ਸੀ ਇੱਕ ਵਾਰੀ। ਪਰ ਹੁਣ ਇਹਦੀ ਰਫਤਾਰ ਹੈ ਜਿਹੜੀ ਸੀਵਰੇਜ ਬੋਰਡ ਨੂੰ ਵੀ ਜਿਹੜੀ ਇਹ ਹਦਾਇਤ ਦਿੱਤੀ ਗਈ ਹੈ ਕਿ ਇਹਨੂੰ ਜਲਦੀ ਖਤਮ ਕਰੋ ਤਾਂ ਕਿ ਲੋਕ ਇਸ ਜਿਹੜੀ ਪਰੇਸ਼ਾਨੀ ਚੋਂ ਬਾਹਰ ਨਿਕਲ ਸਕਣ ਤੇ ਨਾਲ ਨਾਲ ਸੜਕਾਂ ਵੀ ਜਿਹੜੀਆਂ ਬਣਦੀਆਂ ਰਹਿਣ। ਸੋ ਸੜਕਾਂ ਪੱਖੋਂ ਤੁਸੀਂ ਬੇਫਿਕਰ ਰਹੋ, ਅਸੀਂ ਪੂਰੇ ਤਰੀਕੇ ਨਾਲ। ਹੁਣ ਇਹ ਨਹੀਂ ਹੈਗਾ ਕਿ ਪ੍ਰਧਾਨ ਦੇ ਜਿਵੇਂ ਪਹਿਲਾਂ ਕੀ ਸੀ ਸਾਈਨ ਨਹੀਂ ਕਰਨੇ, ਮੁਸ਼ਕਲ ਖੜ੍ਹੀ ਕਰਨੀ, ਦੂਸਰੀ ਪਾਰਟੀ ਹੈ ਕਿਤੇ ਪਾਰਟੀ ਦੀ ਰਿਸਪੈਕਟ ਨਾ ਬਣ ਜੇ। ਹੁਣ ਸਾਡੇ ਹੱਥਾਂ ਨਾਲ ਜਿਹੜੇ ਬਣਾਏ ਹੋਏ ਪ੍ਰਧਾਨ ਨੇ, ਕੰਮ ਕਰਨ ਵਾਲੇ ਨੇ ਤੇ ਜਲਦੀ ਜਿਹੜੀਆਂ ਸੜਕਾਂ ਹੋ ਗਈਆਂ, ਹੋਰ ਮੁਸ਼ਕਲਾਂ ਨੇ kharar ਦੀਆਂ, ਅਸੀਂ ਠੀਕ ਕਰ ਦੇਵਾਂਗੇ। Nijjer Road, ਲਾਂਡਰਾ ਰੋਡ 'ਤੇ ਵੀ ਜ਼ੋਰਾਂ ਨਾਲ ਕੰਮ ਚੱਲ ਰਿਹਾ। ਪਿੱਛੇ ਅਸੀਂ ਅਨਾਜ ਮੰਡੀ ਵਾਲੀ ਸੜਕ ਦਾ ਉਦਘਾਟਨ ਕਰਕੇ ਆਏ ਹਾਂ। ਕੱਲ੍ਹ ਨੂੰ ਜਾਂ ਪਰਸੋਂ ਹੋਪਫੁਲੀ ਹੋਰ 4-5 ਸੜਕਾਂ ਦਾ ਉਦਘਾਟਨ ਦਾ ਮਤਲਬ ਹੈ ਕਿ ਕੰਮ ਸ਼ੁਰੂ ਕਰਾਉਣਾ। ਇਸ ਤੋਂ ਬਾਅਦ ਵੀ ਮੈਂ ਇੱਥੇ ਠੇਕੇਦਾਰ ਸ਼ਾਇਦ ਖੜ੍ਹੇ ਹੋਣਗੇ ਜਿਨ੍ਹਾਂ ਨੇ ਕੰਮ ਕਰਨਾ ਹੈ, ਅਫਸਰ ਸਾਹਿਬਾਨ ਖੜ੍ਹੇ ਨੇ, MC ਸਾਹਿਬਾਨ ਖੜ੍ਹੇ ਨੇ। ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ ਤੇ ਮੇਕ ਸ਼ੋਰ ਕਰਿਓ ਸਾਹਿਬ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਹੈ ਉਹ ਇਹ ਨਾ ਹੋਵੇ MC ਸਾਹਿਬ ਕਿ ਫਿਰ 6 ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਓਨਾ ਖਰਚਾ ਫੇਰ ਹੋ ਰਿਹਾ। ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀਆਂ ਨੇ, ਸੋਲਿਡ ਸੜਕਾਂ ਬਣਾਉਣੀਆਂ।
ਮੈਡਮ, ਸਰਕਾਰ ਵੀ ਤੁਹਾਡੀ, MC ਵੀ ਤੁਹਾਡੇ, ਪ੍ਰਧਾਨ ਵੀ ਤੁਹਾਡੇ ਤੇ MC ਵੀ ਤੁਹਾਡੇ ਨਾਲ ਹੀ ਖੜੇ ਆ। ਇਹ ਕਹਿੰਦੇ ਵੀ ਅਫਸਰ ਸੁਣਦੇ ਨਹੀਂ, ਨਹੀਂ ਤਾਂ ਜੇ ਕੰਮ ਨਾ ਕੀਤਾ ਤਾਂ ਧਰਨਾ ਦੇਵਾਂਗਾ। ਤੁਹਾਡੀ ਸਰਕਾਰ ਹੈ।
ਨਹੀਂ, ਹੁਣ ਤਾਂ ਕੋਈ ਇਹੋ ਜਿਹੀ ਮੁਸ਼ਕਲ ਹੈ ਨਹੀਂ।
ਹਲੇ ਪਰਸੋਂ ਹੋ ਕੇ ਹਟੇ।
ਉਹਦੇ ਵਿੱਚ ਜਿਹੜੇ
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੇਰੇ ਖਿਆਲ 'ਚ ਹੁਣ ਜਿਹੜੇ ਈਓ ਸੁਖਦੇਵ ਜੀ ਲੱਗੇ ਨੇ, ਅੱਛੇ ਕੰਮ ਕਰਨ ਵਾਲੇ ਲੱਗ ਰਹੇ ਆ ਮੈਨੂੰ ਤਾਂ, ਕਿ ਇਹਨਾਂ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ 7 ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਕਹਿੰਦਾ ਅਸੀਂ ਖੁਸ਼ ਹਾਂ।
ਹਾਂ ਯਾਰ, ਚੱਲਣ ਦੇ।
ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ 200 ਬੰਦਾ ਤੁਹਾਡੇ ਕੋਲ ਖੜਾ ਨਾ, ਉਹ 'ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਆ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ। ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ। ਅਫਸਰਾਂ ਨੂੰ ਕਹਿੰਦੇ ਆ ਵੀ
ਮੈਡਮ ਜੀ,
ਅੱਜ ਪ੍ਰਧਾਨ ਜੀ ਵੀ ਗੈਰ ਹਾਜ਼ਰ ਨਜ਼ਰ ਆ ਰਹੇ ਆ।
ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ ਆ। ਚਲੋ, ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਵਿਆਹਾਂ ਤੋਂ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਹੁੰਦੇ ਨੇ। ਬੜਾ ਜ਼ੋਰ ਲਾ ਕੇ ਪ੍ਰਧਾਨ ਬਣਾਇਆ, ਲੋਕਾਂ ਦੇ ਵਿੱਚ ਮੌਜੂਦ ਰਹਿਣਾ। ਵਿਆਹ ਆਪਾਂ ਅੱਗੇ ਪਿੱਛੇ ਅਟੈਂਡ ਕਰ ਸਕਦੇ ਹਾਂ।
ਮੈਡਮ ਜੀ, kharar ਦਾ ਸਕੂਲ ਹੈ ਜਿਹੜਾ, ਉਹ ਵੀ ਐਵੇਂ ਹੀ ਪਿਆ, ਝੁੰਗੀਆਂ ਦਾ ਕਮਿਊਨਿਟੀ ਸੈਂਟਰ ਵੀ ਐਵੇਂ ਹੀ ਪਿਆ। ਪ੍ਰਧਾਨ ਵੀ ਤੁਹਾਡਾ ਸਾਰਾ ਕੁਝ, ਹੁਣ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ ਉੱਥੇ, ਕੀ ਕਾਰਨ?
ਕਮਿਊਨਿਟੀ ਸੈਂਟਰ ਦਾ ਆਪਾਂ ਮਤਾ ਸੀ, ਉਹਦਾ ਕੁਛ ਕੰਮ ਜਿੰਨਾ ਕੰਮ ਰਹਿ ਗਿਆ ਸੀਈਓ ਸਾਹਿਬ, ਉਹ ਆਪਾਂ ਮਤਾ ਪਾ ਦਿੱਤਾ ਨਾ ਜਿਹੜਾ ਕਮਿਊਨਿਟੀ ਸੈਂਟਰ
ਪਹਿਲਾਂ 4 ਕਰੋੜ ਦਾ ਪਹਿਲਾਂ ਸੀ ਤੇ ਬਾਕੀ ਹੁਣ ਜਿਹੜਾ ਹੈ
ਪਾ ਰਹੇ ਆ ਨਾ, ਇਸ ਵਾਰੀ ਅਸੀਂ ਪਾਸ ਕਰ ਦਾਂਗੇ ਕਮਿਊਨਿਟੀ ਸੈਂਟਰ ਨੂੰ।
ਸਕੂਲ ਇੱਕ ਕਮਰੇ ਦੇ ਵਿੱਚ ਦੋ ਦੋ ਕਲਾਸਾਂ ਬੈਠਦੀਆਂ, ਉਹਨੂੰ ਅੱਜ ਤੱਕ ਪ੍ਰਾਇੋਰਟੀ ਨਹੀਂ ਦੇ ਰਹੇ।
ਸਕੂਲ ਦੀ ਜਿਹੜੀ ਮੁਸ਼ਕਲ ਕੋਈ ਹੈਗੀ ਆ, ਉਹਦੇ ਮੈਂ ਜ਼ਰੂਰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਫਿਰ ਇਹ 'ਤੇ ਗੌਰ ਦਿਵਾਉਂਦੇ ਹਾਂ। ਐਜੂਕੇਸ਼ਨ ਡਿਪਾਰਟਮੈਂਟ ਕਿੱਥੇ ਕਮੀ ਛੱਡ ਰਿਹਾ, ਉਹਨਾਂ ਨਾਲ ਗੱਲ ਕਰਦੇ।
ਮੈਮ, ਜਦੋਂ ਪਹਿਲਾਂ ਤੁਸੀਂ ਉਦਘਾਟਨ ਕਰਕੇ ਗਏ ਸੀਗੇ, ਉਦੋਂ ਤੁਸੀਂ ਕਿਹਾ ਸੀਗਾ ਕਿ ਜਦੋਂ ਪਾਈਪ ਪੈਣਗੇ, ਸੀਵਰੇਜ ਪੈਣਗੇ, ਤਾਂ ਨਾਲ ਦੀ ਨਾਲ ਜਿਹੜੀਆਂ ਸੜਕਾਂ ਨੇ ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਲੇਕਿਨ ਫਿਰ ਵੀ ਜਿਹੜੇ ਕੰਮ ਕਰ ਰਹੇ ਸੀ, ਉਹਨਾਂ ਵੱਲੋਂ ਇਹ ਪ੍ਰੋਬਲਮ ਆਈ ਹੈ, ਤੁਹਾਡੇ ਕਹਿਣ ਤੋਂ ਬਾਅਦ ਵੀ ਧਿਆਨ
ਪਤਾ ਕੀ ਆ ਰਜੇ, ਪਾਰਟੀਬਾਜ਼ੀ ਬਹੁਤ ਹੁੰਦੀ ਹੈ। ਜਿਵੇਂ ਇੱਕ ਪ੍ਰਧਾਨ ਦੂਸਰੀ ਪਾਰਟੀ ਦਾ, ਤਾਂ ਉਹਨੇ ਉਹਦੇ 'ਚ ਮੁਸ਼ਕਿਲ ਖੜੀ ਕਰਨੀ ਹੈ। ਬਟ ਹੁਣ ਇਹੋ ਜਿਹੀ ਕੋਈ ਦਿੱਕਤ ਨਹੀਂ ਹੈ, ਹੁਣ ਤੁਹਾਨੂੰ ਸੜਕਾਂ ਮਿਲਣਗੀਆਂ। ਤੁਸੀਂ ਜਿੰਨੇ ਪੱਤਰਕਾਰ ਸਾਹਿਬਾਨ ਨੇ, ਤੁਸੀਂ ਸਾਡੇ ਅੱਖ ਹੋ, ਕੰਨ ਹੋ, ਤੇ ਤੁਸੀਂ ਸਾਰੀਆਂ ਚੀਜ਼ਾਂ ਸਾਨੂੰ ਦੱਸਦੇ ਰਹਿਣਾ, ਮੁਸ਼ਕਲਾਂ ਦੱਸਦੇ ਰਹਿਣਾ ਹੈ ਕਿ ਇੱਥੇ ਇੱਥੇ ਜਿਹੜੀ ਸੜਕ ਦੀ ਲੋੜ ਹੈ। ਤੇ ਆਪਾਂ ਇੱਕ ਅੱਧੇ ਦਿਨ 'ਚ ਸਾਰੇ ਪੱਤਰਕਾਰ ਸਾਹਿਬ ਨਾਲ ਬੈਠਦੇ ਹਾਂ। ਉਹ ਦਫ਼ਤਰ ਨਾਲੇ ਹੁਣ ਥੋੜਾ ਦਫ਼ਤਰ ਆਪਾਂ ਪਹਿਲਾਂ ਨਾਲੋਂ ਵੱਡਾ ਬਣਾ ਲਿਆ, ਉੱਥੇ ਸਾਰੇ ਜਣੇ ਆਪਾਂ ਬੈਠਦੇ ਹਾਂ, ਆਰਾਮ ਨਾਲ ਚਾਹ ਪੀਂਦੇ ਹਾਂ। ਤੁਸੀਂ ਦੱਸੋ ਵੀ ਕਿਹੜੀਆਂ ਕਿਹੜੀਆਂ ਤੁਹਾਡੇ
ਫਿਰ ਉੱਥੇ ਰਹਿ ਗਏ ਵੀ ਪ੍ਰਧਾਨ ਵੀ ਤੁਹਾਡਾ, MLA ਵੀ ਤੁਸੀਂ ਆਪ ਹੋ ਤੇ ਐਮਸੀ ਵੀ ਤੁਹਾਡਾ, ਉਹੀ ਧਰਨਾ ਲਾਉਣ ਲਈ ਕਹਿ ਰਹੇ ਬਾਰ-ਬਾਰ ਵੀ ਧਰਨਾ ਲਾਵਾਂਗੇ ਜੇ ਕੰਮ ਨਾ ਹੋਇਆ, 2 ਦਿਨ ਦਾ ਟਾਈਮ ਦਿੱਤਾ।
ਹਾਂਜੀ ਹਾਂਜੀ, ਤੁਸੀਂ ਐਂ
ਮੈਟਰ ਹੋਰ ਹੈ ਜੀ ਉਹਦਾ ਬਰਸਾਤ, ਮੈਂ ਉਹੀ ਤੁਹਾਨੂੰ ਦੱਸਿਆ, ਮੈਂ ਕਲੀਅਰ ਕਰ ਦਿੰਦਾ।
ਉਹ ਤੁਹਾਨੂੰ MLA ਸਾਹਿਬ ਉਧਰ ਨਾਲ ਸੀ। ਮੈਂ ਆ ਵੀ ਗੱਲ ਕਹੀ ਹੈ, MLA ਸਾਹਿਬ ਨੇ ਅਫਸਰਾਂ ਨੂੰ ਕਿਹਾ, ਈਓ ਸਾਹਿਬ ਨਾਲ ਸੀ, ਈਓ ਸਾਹਿਬ ਨੇ ਵੀ ਅੱਗੇ ਕਿਹਾ, ਜਿਹੜੇ ਛੋਟੇ ਅਫਸਰ ਹੈ ਨੀਚੇ ਉਹ ਅਣਗਹਿਲੀ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਸਰ ਆਹ ਗੱਲ ਹੋਈ ਸੀ।
ਪਤਾ ਕੀ ਗੱਲ ਹੈ?
ਉਸ ਦਿਨ ਮੌਕਾ ਦੇ ਕੇ ਥੈਲੇ ਨਹੀਂ ਆਏ, ਉਹ ਇਸ ਗੱਲ ਕਰਕੇ ਬੋਲਿਆ ਗਿਆ ਸੀ।
ਮਿਰਜ਼ਾਪੁਰ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਕੀ ਕਰਦੇ ਆ ਵੀ ਜਿਹੜੇ ਸਵਾਹ ਦੇ ਥੈਲੇ ਆ, ਉਹ ਮਿੱਟੀ ਦੇ ਥੈਲੇ ਤਾਂ ਕੇ ਲਾਤੇ ਉਹਨਾਂ ਨੇ ਜਾ ਕੇ PWD department ਵੱਲੋਂ।
ਹਾਂਜੀ। ਅੱਛਾ ਜੀ।
ਪੁਲ ਨੂੰ ਜੋੜਨ ਵਾਸਤੇ, ਪੁਲ ਨੂੰ ਪੱਕਾ ਕਰਨ ਵਾਸਤੇ ਗੱਟਿਆਂ ਦੀ ਥਾਂ ਤੇ ਸਵਾਹ ਦੇ ਥੈਲੇ ਲਾਤੇ।
ਗੱਟੇ
ਨੋਟਿਸ ਚਾਹੀ ਗੱਲ?
ਨਹੀਂ, ਸਵਾਹ ਦੇ ਥੈਲੇ ਕਿਹੜੀ ਮਿਰਜ਼ਾਪੁਰ ਦੇ ਵਿੱਚ?
ਮਿਰਜ਼ਾਪੁਰ
ਬੰਨ ਟੁੱਟੇ ਜਿੱਥੇ, ਉੱਥੇ ਤਾਂ ਮੈਂ ਆਪ ਗਈ ਹੋਈ ਸੀ।
ਤੁਸੀਂ ਮਿਰਜ਼ਾਪੁਰ ਤੱਕ ਗਏ ਨਹੀਂ?
ਜਿਹੜਾ ਨਹੀਂ, ਉਹਦੀ
ਮਿਰਜ਼ਾਪੁਰ ਇੰਡੋ ਗਲੋਬਲ ਦੇ ਉੱਪਰ।
ਦੇਖੋ, ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਵੀ ਕਿਤੇ ਸਵਾਹ ਦੇ ਥੈਲੇ ਲਗਾਏ ਗਏ PWD department ਵੱਲੋਂ।
ਜੋ ਉਹਨਾਂ ਨੇ ਪਿੰਡ ਵਾਲਿਆਂ ਨੇ ਕਿਹਾ।
ਅਫਸਰਾਂ ਵੱਲੋਂ।
ਜੋ ਪਿੰਡ ਵਾਲਿਆਂ ਨੇ ਕਿਹਾ ਉਹ ਇਹੀ ਕਿਹਾ।
ਦੇਖੋ, ਕਈ ਵਾਰ ਤਾਂ ਕੋਈ ਪਾਰਟੀਬਾਜ਼ੀ ਵੀ ਹੋ ਜਾਂਦੀ ਹੈ, ਕਈ ਵਾਰ ਸਹੀ ਵੀ ਹੁੰਦਾ, ਗੜਬੜ ਵੀ ਕਰ ਜਾਂਦੇ ਅਫਸਰ। ਸਾਡੇ ਧਿਆਨ ਚ ਆਊਗੀ ਅਸੀਂ।
ਪਿੰਡ ਦੇ ਸਾਬਕਾ ਸਰਪੰਚ ਦਾ ਕਹਿਣਾ ਹੈ ਵੀ ਸਾਨੂੰ ਉਹ ਦੇ
ਉਹ ਤਾਂ ਇਹ ਵੀ ਕਹਿੰਦੇ ਵੀ ਸਾਨੂੰ ਹਿਮਾਚਲ ਨਾਲ ਜੋੜ ਦਿਓ ਬੇਸ਼ੱਕ ਦੀ, ਵੀ ਸਾਨੂੰ ਅਸੀਂ ਨਹੀਂ ਹਲਕਾ ਖਰੜ ਚ ਰਹਿਣਾ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਬਕਾ ਸਰਪੰਚ ਹੈ, ਤਾਂ ਕਈ ਵਾਰ ਪਾਰਟੀਬਾਜ਼ੀ ਹੁੰਦੀ ਹੈ, ਹੋ ਸਕਦਾ ਠੀਕ ਵੀ ਹੋਣਾ ਅਸੀਂ।
ਮੌਜੂਦਾ ਸਰਪੰਚ ਨੇ ਵੀ ਉਹਨਾਂ ਦਾ ਸਮਰਥਨ ਕੀਤਾ।
ਹਾਂਜੀ।
ਮੌਜੂਦਾ ਸਰਪੰਚ ਨੇ ਵੀ ਸਮਰਥਨ ਕੀਤਾ।
ਮੌਜੂਦਾ ਸਰਪੰਚ ਮਿਰਜ਼ਾਪੁਰ ਦੇ?
ਜੀ।
ਹੁਣ ਦੱਸ ਤਾਂ ਰਹੀ ਆ ਨਾ ਵੀ ਸਾਰੇ ਹੁਣ ਸਾਡੇ ਵੀ ਹੈ ਨਹੀਂ।
ਮੈਡਮ, ਲਾਸਟ ਸਵਾਲ ਇੱਕ, ਤੁਸੀਂ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਹੋ ਸਰਕਾਰ ਅੱਗੇ।
ਹਾਂਜੀ।
ਠੀਕ ਹੈ ਜੀ, ਤੁਸੀਂ ਨੁਮਾਇੰਦੇ ਹੋ। ਮੈਮ, 13 ਵਾਰੀ ਈਓ ਬਦਲ ਗਏ 3.5 4 ਸਾਲ 'ਚ। ਹੁਣ ਈਓ ਸਾਹਿਬ ਆਏ ਆ, ਜਦੋਂ ਨੂੰ ਫਿਰ ਇਲਾਕਾ ਸਮਝਣਗੇ, ਫਿਰ ਇਹਨਾਂ ਦੀ ਬਦਲੀ ਹੋ ਜਾਂਦੀ। ਤੁਸੀਂ ਇਹਨਾਂ ਦੀ ਕਿਉਂ ਨਹੀਂ ਸਿਫਾਰਿਸ਼ ਕਰਦੇ ਕਿ ਇਹਨਾਂ
ਮੈਂ ਨਾ ਜੀ, ਦੇਖੋ, ਤੁਸੀਂ ਅਫਸਰ ਸਾਹਿਬਾਨ ਖੜੇ ਹੋ, ਮੈਂ ਤਾਂ ਸਾਰਿਆਂ ਸਾਹਮਣੇ ਸਰਕਾਰ ਨੂੰ ਬੇਨਤੀ ਕਰਦੀ ਆ ਵੀ ਖਰੜ ਨੂੰ ਸਿੰਸੀਅਰਲੀ ਇੱਕ ਲੰਬਾ ਟਾਈਮ ਅਫਸਰ ਦੀ ਜ਼ਰੂਰਤ ਹੈ। ਬਿਲਕੁਲ ਠੀਕ ਆ ਵੀ ਜੇ 3-4 ਮਹੀਨਿਆਂ ਬਾਅਦ ਆਪਾਂ ਕਈ ਵਾਰ ਕੀ ਹੁੰਦਾ, ਰੈਗੂਲਰ ਪੋਸਟਾਂ ਦੇ ਵਿੱਚ ਖਰੜ ਦੀ ਉਹਦਾ ਨਾਮ ਪੈ ਜਾਂਦਾ। ਮੈਂ ਤਾਂ CM ਸਾਹਿਬ ਨੂੰ ਵੀ ਬੇਨਤੀ ਕਰ ਦਿੰਦੀ ਆ ਕਿ ਹੁਣ ਸੁਖਦੇਵ ਜੀ ਲੱਗੇ ਹੋਏ ਨੇ, ਆਪਾਂ ਇਹਨਾਂ ਨੂੰ ਹੁਣ ਇਲੈਕਸ਼ਨ ਅਗਲੀ ਉਹਦੇ ਤੱਕ ਨਾ, ਜਦੋਂ ਤੱਕ ਇੱਕ ਟਰਮ ਪੂਰੀ ਹੁੰਦੀ ਹੈ ਘੱਟੋ ਘੱਟ ਉਦੋਂ ਤੱਕ ਆਪਾਂ ਇੱਕ ਹੀ, ਕਿਉਂਕਿ ਇੱਕ ਅਫਸਰ ਨੂੰ ਸਮਝਣ ਨੂੰ, ਇਲਾਕੇ ਨੂੰ ਜਾਣਨ ਨੂੰ, ਜਦੋਂ ਨੂੰ ਉਹ ਕਰਦਾ ਨਵਾਂ ਫੇਰ ਪਜ਼ਲ ਹੋ ਜਾਂਦਾ ਆ ਕੇ। ਤੇ ਇੱਕ ਇਹ ਬਿਲਕੁਲ ਤੁਹਾਡੀ ਸਹੀ ਠੀਕ ਗੱਲ ਹੈ ਕਿ ਅਫਸਰ ਨੂੰ ਲੰਬਾ ਟਾਈਮ ਹੈ, ਅਸੀਂ ਮੇਕ ਸ਼ੋਰ ਕਰਾਂਗੇ ਕਿ ਹੁਣ ਸੁਖਦੇਵ ਜੀ ਨੂੰ ਰੱਖੀਏ।
ਕਿਆ MLA ਨੂੰ ਕਿਆ MLA ਦੀ ਸਹਿਮਤੀ ਨਹੀਂ ਹੁੰਦੀ ਉਹ ਬਦਲਣ ਵਾਸਤੇ? ਜਿਹੜਾ ਆਉਂਦਾ ਉਹ ਆ ਜਾਂਦਾ, MLA ਕੋਈ ਸਹਿਮਤੀ ਨਹੀਂ ਲਈ ਜਾਂਦੀ।
ਦੇਖੋ, ਹੁਣ ਇਹਦੇ ਤੇ ਮੈਂ ਕੀ ਕਹਾਂ ਵੀ MLA ਦੀ
ਬਾਈ, ਏਦਾਂ ਨਾ
ਤੁਸੀਂ ਨੁਮਾਇੰਦੇ ਹੋ ਤੁਸੀਂ, ਜਵਾਬ ਦਿਓ ਲੋਕਾਂ ਦੇ।
ਦੇਖੋ ਮੇਰੀ ਕੁਛ ਚੀਜ਼ਾਂ
ਸਕੂਲ ਵਾਲਾ
ਸਾਡੇ ਤੇ ਵੀ
ਕੁਛ ਚੀਜ਼ਾਂ ਨਾ ਅਫਸਰਾਂ ਦੇ ਲੈਵਲ ਉੱਤੇ ਆਪਣੇ ਆਪ ਹੀ ਬਦਲ ਦਿੱਤੀਆਂ ਜਾਂਦੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਪਰ ਇਸ ਵਾਰੀ ਮੈਂ ਮੇਕ ਸ਼ੋਰ ਕਰੂੰਗੀ ਕਿ ਸੁਖਦੇਵ ਜੀ ਇੱਥੇ ਰਹਿਣ। ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਲੈ ਲੈਣੀ ਹੈ ਕਿ ਸੁਖਦੇਵ ਜੀ ਨੂੰ ਇੱਥੇ ਰੱਖਾਂਗੇ ਇਸ ਵਾਰੀ।
ਅਗਰ ਨਹੀਂ ਰਹਿੰਦੇ ਫਿਰ ਕੀ ਕਰੋਗੇ?
ਹੁਣ ਫਿਰ ਮੈਂ ਕੀ ਕਰੂੰਗੀ ਦੱਸੋ? ਮੈਂ ਤਾਂ ਮਿਹਨਤ ਹੀ ਕਰੂੰਗੀ।
ਨਹੀਂ, 9 13 ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ।
ਹੁਣ ਮੈਂ ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਤੁਸੀਂ ਕੱਲ ਮੀਟਿੰਗ ਕਰਕੇ ਆਏ ਹੋ।
ਹਾਂਜੀ ਹਾਂਜੀ।
ਫਿਰ ਵੀ ਕੀ ਅਜਿਹਾ
ਮੈਡਮ, ਇਲਾਕਾ ਦਾ ਤਦੀ ਸੁਧਾਰ ਕਰੇਗਾ ਨਾ ਜੇ ਅਫਸਰ ਟਿਕਣਗੇ।
ਨਹੀਂ, ਹੁਣ ਇਹਨਾਂ ਨੂੰ ਆਪਾਂ ਟਿਕਾ ਕੇ ਰੱਖਾਂਗੇ। ਕੋਈ ਮੈਂ ਕਹਿ ਕੇ ਆਈ ਹਾਂ ਵੀ ਹੁਣ ਸਾਡੇ ਅਫਸਰ ਨਾ ਬਦਲੋ ਭਾਈ।
ਮੈਮ, ਅੱਗੇ ਵੀ ਤੁਸੀਂ ਗਏ ਹੋ ਮਨਸਾ ਦੇਵੀ ਵੱਲ, ਇੱਧਰ ਸ਼ੈਮਰੋਕ ਵੱਲ?
ਸਾਰਾ।
ਇੱਧਰ ਤੁਸੀਂ ਗਏ ਹੋ, ਮਨਸਾ ਦੇਵੀ ਵੱਲ ਗਏ ਹੋ, ਉੱਥੇ ਸ਼ੈਮਰੋਕ
ਮੈਮ, ਸਾਡੀ ਮੈਂ ਨਾ ਪਲਟ ਪਲਟ ਕੇ ਜਾਂਦੀ ਸੀ, ਸਾਨੂੰ ਪਤਾ ਸੀ ਕਿਵੇਂ
ਦਿੱਕਤ ਹੈ।
ਕਰ
13 ਨੰਬਰ ਵਾਰਡ ਤੋਂ ਅੱਗੇ ਹਾਂਜੀ।
ਜਿਹੜਾ ਸ਼ੈਮਰੋਕ ਸਕੂਲ ਹੈ ਅੱਗੇ, ਜਿਹੜਾ ਲਾਡਰ।
ਹੁਣ ਬਰਸਾਤ ਸੀ, ਹੁਣ ਕੰਮ ਸ਼ੁਰੂ ਹੋ ਗਿਆ ਹੈ। ਹੁਣ ਤੁਸੀਂ ਥੋੜਾ ਪੋਜ਼ਿਟਿਵ ਰਹੋ, ਕੰਮ ਹੋ ਰਿਹਾ, ਲੱਗੇ ਹੋਏ ਆ।
ਸ਼ੁਰੂ ਕਰ ਰਹੇ ਹਾਂ।
ਮੈਂ ਤਾਂ ਹੁਣ ਮੈਡਮ ਕਰਕੇ ਆਇਆ ਗਟਕਾ।
ਪਤਾ ਕੀ ਆ ਭੈਣ ਜੀ?
ਵਿੱਚ ਤਾਂ ਗਟਕਾ ਪੈ ਗਿਆ ਇੱਥੇ। ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ ਜੇ, ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ ਪੈ ਤੇ ਤਾਂ ਪੈ ਗਿਆ।
ਚਲੋ
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ, ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਹੈ, ਸਾਨੂੰ ਪਤਾ ਹੈ।
ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਹਾਂ।
ਨਹੀਂ,
2 ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ।
ਕਿਹੜੀ ਸੁਸਾਇਟੀ ਤੁਹਾਡੀ ਜੀ?
ਅਸੀਂ ਸ਼ੈਮਰੋਕ ਸਕੂਲ ਦੇ ਜਿਹੜੇ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ।
ਤੁਹਾਡੀ ਸੜਕ
14 ਨੰਬਰ ਵਾਰਡ।
ਪੈਦਲ ਨਹੀਂ।
ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਆ ਗਟਕਾ ਹੁਣ ਡੇਢ ਦਿਨ।
ਇਹ ਗਟਕਾ ਨਹੀਂ, ਨਹੀਂ, ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਮੀਂਹ ਚ ਰੁੜ ਜਾਣਾ ਸੀ ਉਹ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ।
ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ।
ਮੇਰੀ ਠੀਕ ਹੈ।
ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, अब बहुत परेशान होके खड़ी है ना? बहुत मुश्किल है। छोटे छोटे बच्चे हैं जी, छोटे छोटे ਬੱਚੇ।
ਅੰਦਰ ਪਾਣੀ ਆਉਂਦਾ ਹੈ। ਦੱਸੋ ਫਿਰ ਸਾਡੀ ਕੀ ਸਿਕਿਉਰਿਟੀ?
ਤੁਸੀਂ ਆਪਣੇ ਐਮਸੀ ਨਾਲ ਗੱਲ ਕਰੀ?
ਐਮਸੀ ਤਾਂ ਸਾਡਾ ਐਮਸੀ ਸੋਹਨ ਸਿੰਘ ਜੀ ਹੈ।
ਪਾਸ ਹੋ ਗਏ।
ਤੋਂ ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਂਦੇ ਹੀ ਨਹੀਂ ਉਹ।
ਚਲੋ ਹੋ ਗਈ,
ਜਿੰਨੇ ਮਰਜ਼ੀ।
ਚਲੋ ਕੋਈ ਨਹੀਂ, ਕਰਦੇ ਹਾਂ।
ਠੀਕ ਹੈ ਜੀ।
ਕਰ ਰਹੇ।
ਕੋਈ ਸੁਣਵਾਈ ਹੈ ਨਹੀਂ।
ਕੋਈ ਨਹੀਂ।
ਤੁਸੀਂ ਵੀ ਆਏ ਹੋ, ਤੁਹਾਡਾ ਧੰਨਵਾਦ, ਪਰ ਅੱਗੇ ਸਾਨੂੰ ਕੋਈ ਉਮੀਦ ਦਿਖਦੀ ਨਹੀਂ ਪਈ।
ਕੋਈ ਨਹੀਂ, ਕਰ ਲਾਂਗੇ।
ਮੈਂ ਜਲਦੀ ਆਉਂਦੀ ਹਾਂ।
ਨਹੀਂ ਤਾਂ ਤੁਹਾਡਾ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ 1.5 ਸਾਲ ਤੋਂ ਇਹੀ ਹੋ ਰਿਹਾ ਪਰ ਹੈ।
ਬਾਰਿਸ਼ ਦੀ ਭੈਣੇ, ਬਾਰਿਸ਼ ਚ ਕਿਵੇਂ ਹੁੰਦਾ ਇੱਥੋਂ ਤੁਹਾਨੂੰ ਕਰਕੇ ਦਵਾਂਗੇ ਕੰਮ।
ਉਹ ਦੇਖ ਲਾਂਗੇ ਜੀ, ਕੋਈ ਗੱਲ ਕੋਈ ਨਹੀਂ, ਇੱਕ ਮਹੀਨਾ
ਸਾਰਾ ਕੁਝ ਕਹਿਤਾ ਹੁਣ ਕਰਨਾ।
ਚਲੋ ਚੱਲੀਏ, ਚਲੋ ਚਲੋ।
ਦੇਖੋ ਜੀ, ਇਹ ਜਿਹੜਾ ਸਾਡਾ Nijjer ਰੋਡ ਇੰਨਾ ਟਰੋਲ ਹੋਇਆ ਹੈ, ਇਹਦੀ ਸਭ ਤੋਂ ਬੜੀ ਵਜ੍ਹਾ ਇਹ ਹੈ ਕਿ ਇਸ ਏਰੀਏ ਦੀ ਸਭ ਤੋਂ ਵੱਡੀ ਮੰਗ ਸੀ, ਇੱਥੇ ਬਰਸਾਤੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ ਬਰਸਾਤੀ ਪਾਣੀ ਦਾ। ਉਹਦੇ ਵਾਸਤੇ ਅਸੀਂ 4 ਕਰੋੜ ਦਾ ਇਹਦੇ ਵਿੱਚ ਸਟਰੋਮ ਪਾਈਪ ਪਿਆ। ਹੁਣ ਜਦੋਂ ਕਿਸੇ ਵਿਕਸਿਤ ਏਰੀਏ ਵਿੱਚ ਸਟਰੋਮ ਪਾਈਪ ਪਏਗਾ, ਸੜਕਾਂ ਪੱਟੀਆਂ ਜਾਣਗੀਆਂ, ਤਾਂ ਦਿੱਕਤ ਤਾਂ ਆਣੀ ਹੈ ਜੀ। ਸਟਰੋਮ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਅੱਜ ਕੰਮ ਸ਼ੁਰੂ ਹੋ ਗਿਆ ਹੈ, ਕਿਉਂਕਿ ਅੱਜ ਤੋਂ ਇਹ 20 ਸਾਲ ਪਹਿਲਾਂ ਦਾ ਮਸਲਾ ਹੈ, ਇਹ ਅੱਜ ਦਾ ਨਹੀਂ ਹੈਗਾ। ਮੇਨ ਜਦੋਂ ਹੁਣ ਆਪਾਂ ਰੋਡ ਤੇ ਆਪਾਂ ਸਟਰੋਂਗ ਪਾਈਪ ਪੈਣਾ ਹੈ, ਤਾਂ ਦਿੱਕਤ ਉਹ ਆਣੀ ਸੀ। ਇਹ ਥੋੜ੍ਹੀ ਸਿਆਸਤ ਵੀ ਜ਼ਿਆਦਾ ਹੋਣ ਲੱਗ ਜਾਂਦੀ ਹੈ। ਆਪਾਂ ਪੋਜ਼ਿਟਿਵ ਰਹੀਏ। ਬਹੁਤ ਜਲਦੀ ਮੈਂ ਤੁਹਾਨੂੰ ਇਹ ਰੋਡ ਕਲੀਅਰ ਕਰਵਾ ਕੇ ਦਵਾਂਗਾ।
ਇਹ ਜਿਹੜਾ ਤੁਸੀਂ ਸਟਾਪ ਪਾਈਪ ਦੀ ਗੱਲ ਕੀਤੀ ਹੈ, ਕਿੰਨਾ ਟਾਈਮ ਪਹਿਲਾਂ ਸ਼ੁਰੂ ਹੋਇਆ?
ਉਹ ਸਰ, ਇਹਦਾ ਹੁਣ ਸ਼ੁਰੂ ਹੋਇਆ ਜੀ।
ਕਿੰਨਾ ਕੁ time?
ਵੱਧ ਤੋਂ ਵੱਧ ਆਹ 6 ਮਹੀਨੇ ਪਹਿਲਾਂ।
ਲਗਭਗ 4.5 ਸਾਲ ਦਾ ਸਮਾਂ ਹੋ ਚੁੱਕਿਆ ਐਮਸੀ ਬਣਿਆ।
ਹਾਂਜੀ, ਹੋ ਗਿਆ।
ਤੇ ਉਹ 4 ਸਾਲ ਦੇ ਵਿੱਚ ਕੋਈ ਯਾਦ ਨਹੀਂ ਆਈ ਉਦੋਂ?
ਸਰ, ਅਸੀਂ ਪਾਸ, ਤੁਸੀਂ ਜਾ ਕੇ ਨਾ ਆਪਣਾ ਤੁਸੀਂ ਥੋੜਾ ਹੋਮਵਰਕ ਕਰੋ, ਚੈੱਕ ਕਰੋ, ਤੁਸੀਂ ਚੈੱਕ ਕਰੋ ਕਿ ਉਹ ਮੈਂ ਕਦੋਂ ਕਿਹੜੀ ਮੀਟਿੰਗ ਵਿੱਚ ਆ ਸਟਰੋਂਗ ਪਾਈਪ ਕਿਹੜੀ ਤਰੀਕ ਨੂੰ ਕਦੋਂ ਪਾਸ ਹੋਇਆ ਸੀ। ਹਾਂ।
ਫਿਰ ਉਹ ਪਿਆ ਕਿਉਂ ਨਹੀਂ? ਕਿਹਦੀ ਤੁਹਾਨੂੰ ਲੱਗਦਾ ਵੀ ਕਿਉਂ ਨਹੀਂ ਪਿਆ?
ਉਹੀ ਫਿਰ ਉਹ ਗੱਲ ਹੈ, ਉਹ ਠੇਕੇਦਾਰ ਜਿਹੜਾ ਅੱਗੇ ਅਫਸਰ ਬਾਰ-ਬਾਰ ਬਦਲੀ ਹੁੰਦੇ ਆ, ਇਹ ਉਹਨਾਂ ਦੀ ਵਜ੍ਹਾ ਕਰਕੇ ਡਿਲੇ ਹੋ ਰਿਹਾ। ਉਸ ਤੋਂ ਬਾਅਦ ਆ ਬਰਸਾਤ ਸ਼ੁਰੂ ਹੋ ਗਈ ਹੈ, ਠੀਕ ਹੈ, ਇਹ ਵਜ੍ਹਾ ਤਾਂ ਕਰਕੇ ਥੋੜਾ ਹੌਚ-ਪੌਚ ਹੋ ਗਿਆ। ਇਹ ਜਦੋਂ ਮੈਂ ਐਮਸੀ ਬਣਿਆ ਸੀ, ਨਾਲ ਲੱਗਦੀ ਸਾਰ ਦੂਜੀ ਜਾਂ ਤੀਜੀ ਮੀਟਿੰਗ ਸੀ ਜਦੋਂ ਮੈਂ ਆਪਣੇ ਬਰਸਾਤੀ ਪਾਣੀ ਦੇ ਮਸਲੇ ਦੀ ਇਹਦੀ ਆ ਸਟਰੋਂਗ ਪਾਈਪ ਪਾਇਆ।
ਤੁਸੀਂ 3 ਸਾਲ ਪਹਿਲਾਂ ਕਹਿ ਰਹੇ ਹੋ?
ਹਾਂਜੀ।
ਵੀ 3 ਸਾਲ ਪਹਿਲਾਂ ਤੁਸੀਂ ਜਿਹੜਾ ਇਹ ਪਾ ਚੁੱਕੇ ਸੀਗੇ।
ਹਾਂਜੀ।
ਸਾਹਿਬ, ਹੁਣ ਇਹ ਸੜਕ ਜਿਹੜੀ ਹੈ ਕਿੰਨੇ ਦਿਨਾਂ 'ਚ ਪੂਰੀ ਹੋ ਜਾਏਗੀ?
ਸਰ, ਆ ਤੁਹਾਡੇ ਸਾਹਮਣੇ ਹੁਣ ਕੰਮ ਚੱਲ ਰਿਹਾ ਜੋਰਾਂ ਤੇ, ਤੁਸੀਂ ਦੇਖ ਰਹੇ ਹੋ। ਹੁਣ ਵੱਡੇ ਖੱਡੇ ਸੀ ਪਹਿਲਾਂ, ਉਹਨਾਂ ਨੂੰ ਨੀਚੇ ਡਰੈਸਿੰਗ ਕਰਾਂਗੇ। ਇਹ ਤਾਂ ਹੈ ਨਹੀਂ ਕਿ ਹੁਣ ਫਟਾਫਟ ਆਪਾਂ ਲੁੱਕ ਵਿਛਾ ਦਈਏ। ਕੰਮ ਚੱਲ ਰਿਹਾ, ਨੀਚੇ ਡਰੈਸਿੰਗ ਹੋ ਗਈ ਹੈ, ਇਹਦੇ ਵਿੱਚ ਸਟਰੋਂਗ ਪਾਈਪ ਦੇ ਉੱਪਰ ਹੌਦੀਆਂ ਵਗੈਰਾ ਸਾਰੀਆਂ ਕੰਪਲੀਟ ਹੋ ਗਈਆਂ। ਹੁਣ ਬਹੁਤ ਜਲਦੀ ਤੁਹਾਨੂੰ ਮਿਲੂਗਾ, ਕੰਮ ਰੁਕੂਗਾ ਨਹੀਂ, ਇਹ ਗੱਲ ਦੀ ਮੈਂ ਸ਼ੋਰਟੀ ਦਿੰਦਾ।
ਅਕਸਰ ਸ਼ਿਕਾਇਤ ਜਿਹੜੀ ਫੰਡਸ ਦੀ ਆਉਂਦੀ ਹੈ, ਫੰਡਸ ਪੂਰੇ ਆ ਕਮੇਟੀ?
ਫੰਡ ਪੂਰੇ ਹੈ, ਸਾਰਾ ਕੁਝ ਅਲਾਟ ਪੇਮੈਂਟਾਂ ਹੋਈਆਂ ਹੋਈਆਂ ਠੇਕੇਦਾਰਾਂ ਨੂੰ। ਸਿਰਫ ਰੀਜ਼ਨ ਆ ਸੀ ਕਿ ਬਰਸਾਤ ਕਰਕੇ ਰਾਤ ਨੂੰ ਅਗਰ ਮੀਂਹ ਨਹੀਂ ਸੀ ਪੈਂਦਾ, ਦਿਨੇ ਮੀਂਹ ਪੈ ਜਾਂਦਾ ਸੀ, ਦਿਨੇ ਨਹੀਂ ਸੀ ਪੈਂਦਾ, ਰਾਤ। ਤੁਸੀਂ ਆਪਣੇ ਆਪ ਤੁਸੀਂ ਸਾਰੇ ਸਿਆਣੇ ਹੋ,
ਤੁਸੀਂ ਦੱਸ ਰਹੇ ਸੀ
ਸਰ, ਲੋਕਾਂ ਦੇ ਵੱਲੋਂ
ਤੁਹਾਨੂੰ ਪਤਾ ਹੈ ਨਾ ਕਿ ਬਰਸਾਤ ਨੇ ਤਾਂ ਮੌਕਾ ਹੀ ਨਹੀਂ ਦਿਆ।
ਤੁਸੀਂ ਇਹ ਦੱਸ ਰਹੇ ਸੀ ਨਾ ਵੀ ਜਿਹੜੇ ਮੁਲਾਜ਼ਮ ਬਦਲ ਜਾਂਦੇ ਸੀ, ਅੱਜ ਤਾਂ ਮੈਡਮ ਵੀ ਕਹਿ ਕੇ ਗਏ ਵੀ ਉਹਨੂੰ ਜਿਹੜਾ ਗਰੰਟੀ ਹੈ ਰੱਖਾਂਗੇ।
ਬਿਲਕੁਲ ਜੀ, ਬਿਲਕੁਲ। ਅਸੀਂ ਇਹ ਚੀਜ਼ ਵਾਸਤੇ ਅਸੀਂ ਅੱਗੇ ਜਿਹੜੇ ਸਾਡੇ ਇੱਥੋਂ ਦੇ ਲੋਕਲ ਬਾਡੀ ਦੇ ਮੰਤਰੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਨੂੰ ਇੱਕ ਜਗ੍ਹਾ ਰਹਿਣ ਦਿਆ ਜਾਵੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੀ ਜਾਵੇ।
ਸਰ, ਲੋਕਾਂ ਦੇ ਵੱਲੋਂ ਤਾਂ ਜਿਹੜੇ ਝੋਨੇ ਲਗਾਏ ਜਾ ਰਹੇ ਨੇ ਰੋਡ ਦੇ।
ਉਹ ਮੇਰੀ ਵਾਰਡ 'ਚ ਨਹੀਂ ਹੈ ਜੀ, ਉਹ ਜਿਹੜੇ ਐਮਸੀ ਉਹਨਾਂ ਨਾਲ ਗੱਲ ਕਰੋ, ਮੇਰੀ ਵਾਰਡ 'ਚ ਨਹੀਂ ਹੈਗਾ ਇਹ।
ਠੀਕ ਹੈ।
ਤੋ ਤੁਸੀਂ ਸੁਣੀਆਂ ਗੱਲਾਂ ਬਾਤਾਂ ਕਿ ਐਮਐਲਏ Anmol Gagan Maan ਦਾ ਕੀ ਕਹਿਣਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ 2 ਮਹੀਨੇ ਦੇ ਅੰਦਰ ਅੰਦਰ ਨਿੱਜਰ ਰੋਡ ਜਿਹੜੀ ਹੈ ਬਣਾ ਦਿੱਤੀ ਜਾਵੇਗੀ ਤੇ ਜਲਦ ਹੀ ਜਿਹੜੀ ਲੋਕਾਂ ਦੀ ਸਮੱਸਿਆ ਉਹ ਦੂਰ ਕੀਤੀ ਜਾਵੇਗੀ। ਬਾਕੀ 2 ਮਹੀਨੇ ਦੇ ਵਿੱਚ ਵਿੱਚ ਕੀ ਇਹ ਰੋਡ ਬਣਦੀ ਹੈ ਜਾਂ ਨਹੀਂ ਬਣਦੀ, ਉਹ ਵੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਅਸੀਂ ਜਲਦ ਹੀ ਪਹੁੰਚਾਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 Dariya News.